ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸੱਜਣੋ? ਸਵਾਗਤ ਕਰਦੇ ਹਾਂ ਜੀ ਤੁਹਾਡਾ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੀ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ ਜੀ। ਮਿੱਤਰੋ, ਡੱਬਵਾਲੀ ਮੰਡੀ ਤੇ ਅੱਜ ਫੜ ਲਓ ਫੜ ਲਓ ਹੋ ਗਈ ਆ। ਸੌਦੇ ਤੇ ਸੌਦਾ ਠਾਹ, ਸੌਦੇ ਤੇ ਸੌਦਾ ਹੋਈ ਜਾਂਦਾ। ਉਹ ਵੇਖੋ ਰੌਲਾ ਰੱਪਾ ਪੈਣ ਡਿਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਓ ਲਈਏ ਡਿਟੇਲ ਬਾਈ ਤੋਂ, ਕੀ ਦੁੱਧ ਵਾ ਤੇ ਕੀ ਰੇਟ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਜੀ?
ਹਾਂਜੀ।
ਕਿਹੜਾ ਪਿੰਡ ਏ?
ਜੈਤੋ ਮੰਡੀ।
ਜੈਤੋ। ਤੇ ਕੀ ਨਾਮ ਹੈ?
ਬੋਹੜ ਸਿੰਘ।
ਤੂੰ ਦੱਸਣਾ। ਤੇ ਮੋਬਾਈਲ ਨੰਬਰ ਕੀ ਹੈ?
8427506715।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਇਹ ਬੂਰੀ ਝੋਟੀ?
ਦੂਜਾ ਸੂਆ।
ਕਿੰਨੇ ਦਿਨਾਂ ਦੀ ਸੂਈ ਏ?
ਇਹਨੂੰ 5 ਦਿਨ ਹੋ ਗਏ।
5 ਦਿਨ ਹੋ ਗਏ। ਕਾਲਾ ਬੱਚਾ ਹੈ। ਕਿੰਨਾ ਦੁੱਧ ਹਾਜ਼ਰ ਹੋਊ ਮੌਕੇ ਦਾ?
10 ਕੁ ਕਿਲੋ।
ਤੋਰ ਕੇ ਵਿਖਾਈਏ। ਲਓ ਵੀ ਮਿੱਤਰੋ, ਦੂਜਾ ਸੂਆ, ਬੂਰੀ ਝੋਟੀ, 10 ਕੁ ਕਿਲੋ ਦੁੱਧ ਆ ਰੈਡੀ। 5 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਚੰਗੇ ਪਿੱਠ ਪੁੜੇ ਦੀ ਆ, ਸੋਹਣੀ ਅਡਰ ਕੁਆਲਿਟੀ ਆ ਤੇ ਮੁੱਲ ਦੁੱਧ ਬਾਅਦ ਬਾਕੀ ਪੁੱਛਦੇ ਆ। ਠੀਕ ਹੈ ਜੀ, ਲਾਇਓ। ਸਿੰਗ ਸੁੰਗ ਬਹੁਤ ਸੋਹਣਾ ਲੱਗਾ, ਤਿਲਾਂ ਵਾਲੀ ਪੂਰੀ। ਠੀਕ ਹੈ ਜੀ, ਥਣ ਥੂਣ ਬਹੁਤ ਲੰਬੇ। ਲਓ ਜੀ, ਕਰ ਲਓ ਜੀ। ਲਓ ਜੀ। ਤੇ ਬਾਈ ਕੀ ਲੈ ਦੇ ਕੀਤਾ, ਮੁੱਲ ਕੀ?
ਸਹੀ ਜਮਾ?
ਜਮਾ ਜਮਾ।
1.15 ਦੇ ਦਾਂਗੇ।
ਹੋਰ ਕੋਈ ਮਾਣ ਤਾਣ ਹੋ ਸਕਦਾ?
ਕਰ ਲਾਂਗੇ ਮੌਕੇ।
ਕਿੰਨਾ ਕੁ ਜੀ?
ਪੰਜ ਹੋਰ ਛੱਡ ਦਾਂਗੇ।
ਇੱਕ ਦਸ ਦੀ। ਲਓ ਬਈ ਮਿੱਤਰੋ, ਨਰਕ ਤੇ ਪਰਖ ਕਰਕੇ ਤਸੱਲੀ ਕਰਕੇ ਲੈ ਕੇ ਜਾਣਾ। 1,10,000 ਦੇ ਵਿੱਚ ਬੂਰੀ ਤਿਲਾਂ ਵਾਲੀ ਖਰੀਦ ਸਕਦੇ, 5 ਦਿਨ ਦੀ ਸੂਈ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ।